ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦੇ ਚਾਰ ਵੱਜ ਚੁੱਕੇ ਨੇਗੇ ਤੇ ਆਪਾਂ ਸਵੇਰ ਦਾ ਹੀ ਮਾਰਨਿੰਗ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਚਾਰ ਵੱਜ ਕੇ ਪੰਜ ਮਿੰਟ ਹੋ ਗਏ ਨੇਗੇ। ਹਨੇਰਾ ਬਹੁਤ ਪੈ ਰਿਹਾ ਹੈਗਾ। ਆਪਾਂ ਹਜੇ ਲਾਈਟ ਬਾਹਰ ਖੋਲ ਕੇ ਲਾਈਟ ਹੀ ਲਾਈ ਹੈਗੀ ਤੇ ਆਪਾਂ ਨਾਲ ਦੀ ਨਾਲ ਬਲੌਗ ਸ਼ੁਰੂ ਕਰ ਲਿਆ। ਭੈਣਾਂ ਨੇ ਕਿਹਾ ਸੀ ਵੀ ਤੁਸੀਂ ਹਨਾ ਜਦੋਂ ਉੱਠਦੇ ਹੁੰਦੇ ਹੋ, ਤੁਸੀਂ ਬਲੌਗ ਸ਼ੁਰੂ ਕਰਿਓ, ਪਰ ਹਜੇ ਮੈਂ ਮੂੰਹ ਵੀ ਨਹੀਂ ਧੋਤਾ। ਪਹਿਲਾਂ ਉੱਠ ਕੇ ਮੈਂ ਪੀਉਂਗੀ ਜੀ ਪਾਣੀ ਦਾ ਗਲਾਸ। ਪਾਣੀ ਦਾ ਗਲਾਸ ਪੀ ਕੇ ਫਿਰ ਮੈਂ ਜਾਊਂਗੀ ਮੱਝਾਂ ਵੱਲ। ਤੇ ਤੁਹਾਨੂੰ ਪਤਾ ਹੀ ਹੈ, ਆਪਣੀਆਂ ਮੱਝਾਂ ਸੁੱਖ ਨਾਲ ਤਿੰਨ ਦੁੱਧ ਵਾਲੀਆਂ ਨੇ, ਤਿੰਨਾਂ ਦੀਆਂ ਧਾਰਾਂ ਕੱਢੂ, ਗੋਹਾ ਮਗਰ ਹਟਾਊਂ, ਕੱਖਾਂ ਦਾ ਦਾਣਾ ਬਦਾਣਾ ਪਾਊਂ। ਪਰ ਹਜੇ ਸਾਰੇ ਸੁੱਤੇ ਪਏ ਨੇਗੇ, ਸਭ ਸੁੱਤੇ ਪਏ ਨੇ, ਕੋਈ ਨਹੀਂ ਉੱਠਿਆ, ਇਕੱਲੀ ਉੱਠੀ ਹੋਈ ਹੈਗੀ। ਤੇ ਬਸ ਆਪਾਂ ਹੁਣ ਫਟਾਫਟ ਕੰਮਾਂ ਨੂੰ ਚਿੰਬੜਦੇ ਹਾਂ ਤੇ ਸਾਢੇ ਪੰਜ ਵਜੇ ਨੂੰ ਮੈਂ ਸਾਰੇ ਕਰ ਦੂੰ, ਧਾਰਾਂ ਚੋ ਲੂੰਗੀ, ਨੇ ਕੱਖ ਕੰਡਾ ਠੀਕ ਕਰਕੇ ਦਾਣਾ ਦੂਣਾ ਪਾ ਦੂੰ ਉਹਨਾਂ ਨੂੰ। ਕੱਖ ਤਾਂ ਸਰਦਾਰ ਜੀ ਰਾਤ ਨੂੰ ਪਾ ਦਿੰਦੇ ਨੇਗੇ। ਤੇ ਨੇ ਮੈਂ ਚਾਹ ਕਰ ਦੂੰ, ਚਾਹ ਕਰਕੇ ਆਟਾ ਉਟਾ ਗੁੰਨ ਕੇ ਲੱਸੀ ਦਹੀਂ ਬਣਾ ਕੇ ਇਹਨਾਂ ਦੀ ਤਿਆਰ ਕਰਕੇ ਧਰ ਦੂੰ। ਫਿਰ ਸਾਢੇ ਪੰਜ ਵਜੇ ਨਹਾਉਣ ਜਾਂਦੀ ਹੁੰਦੀ ਹੈਗੀ ਸਾਰਾ ਕੰਮ ਕਰਕੇ ਹੈ ਨਾ। ਫਿਰ ਪਾ ਸਾਢੇ ਪੰਜ ਵਜੇ ਨਹਾ ਕੇ ਫਿਰ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹਾਂ ਤੇ ਫਿਰ ਸਾਢੇ ਛੇ ਹੋ ਜਾਂਦੇ ਨੇ ਗੁਰਦੁਆਰਾ ਸਾਹਿਬ ਤੋਂ ਆਉਂਦਿਆਂ ਨੂੰ ਆਪਾਂ ਨੂੰ। ਤੇ ਬਾਕੀ ਫਿਰ ਕੰਮ ਆਪਾਂ ਆ ਕੇ ਕਰ ਲੈਣੇ ਹੁੰਦੇ ਆਂਗੇ ਜਿਹੜੇ ਰਹਿ ਜਾਂਦੇ ਨੇਗੇ। ਤੇ ਹੁਣ ਆਪਾਂ ਪਾਣੀ ਪੀਨੇ ਹਾਂ। ਜਿਵੇਂ ਵਾਹਿਗੁਰੂ ਨੇ ਆਪਣੀ ਰਾਤ ਵਧੀਆ ਲੰਘਾਈ ਹੈ, ਦਿਨ ਵੀ ਵਧੀਆ ਲੰਘਾਵੇ। ਮੈਂ ਚਾਨਣ 'ਚ ਜਾਂਦੀ ਹਾਂ, ਮੇਰੇ ਨਾਲ ਦੀ ਨਾਲ ਬਲੌਗ ਸ਼ੁਰੂ ਕਰਾਂਗੇ ਆਪਾਂ, ਨਏ ਉਹ ਕਰਾਂਗੇ। ਪਹਿਲਾਂ ਤਾਂ ਮੈਂ ਲਾ ਕੇ ਆਉਣੀ ਹੈ ਜੀ ਗੀਜ਼ਰ। ਬੀਬੀ ਉੱਠੂਗੀ ਸਾਢੇ ਚਾਰ ਵਜੇ, ਸਾਢੇ ਚਾਰ ਵਜੇ ਨੂੰ ਉਹਨਾਂ ਦਾ ਹੋ ਜਾਊਗਾ ਪਾਣੀ ਤੱਤਾ, ਕਿਉਂਕਿ ਮੈਂ ਹੁਣ ਫਿਰ ਲਾਈਟਾਂ ਲੂਟਾਂ ਲਾਉਂਗੀ ਹਨਾ। ਤੇ ਬਾਹਰ ਹਨੇਰੇ ਸੀ ਬਲੌਗ ਤਾਂ ਨਹੀਂ ਸ਼ੁਰੂ ਕਰਦੇ ਨਾ, ਆਹ ਹੋ ਜਾਂਦਾ ਗਾ, ਹਨੇਰਾ ਹੁੰਦਾ ਗਾ। ਤੇ ਆਪਾਂ ਲਾਈਟ ਲਾ ਦਿੱਤੀ ਆ, ਕਿਰਾਂ ਲਾਈਟਾਂ ਲਾਉਣੀਆਂ ਪੈਂਦੀਆਂ ਨੇ ਸਾਰੀਆਂ, ਕਿਉਂਕਿ ਫੇਰ ਹਨਾ ਬਲੌਗ ਵਧੀਆ ਬਣ ਜਾਣਾ ਹਨੇਰੇ 'ਚ। ਤੇ ਫਟਾਫਟ ਹੁਣ ਆਪਾਂ ਬਸ ਹੁਣ ਦੇਖਿਓ ਕੱਟੀਆਂ ਕਿਵੇਂ ਰਿੰਗਣਾ ਸ਼ੁਰੂ ਕਰ ਦੂਗੀ। ਬਸ ਵੀ ਮੈਨੂੰ ਛੱਡ ਦੇ, ਥੋੜਾ ਨਹੀਂ ਚੱਕਣ ਦਿੰਦੀ ਮੈਨੂੰ।
ਦੇਖੋ, ਕੱਖ ਐ ਪਾਏ ਪਏ ਹੁੰਦੇ ਨੇ ਆਪਣੇ ਖੁਰਲੀਆਂ 'ਚ। ਬਸ ਇਹਨਾਂ ਨੂੰ ਲੋਟ ਕਰਕੇ, ਬਸ ਦਾਣਾ ਪਾ ਕੇ, ਬਸ ਫਿਰ ਮੈਂ ਧਾਰਾਂ ਕੱਢ ਲੂੰਗੀ। ਠੀਕ ਆ ਜੀ, ਚਲੋ ਜੀ, ਆਪਾਂ ਫਿਰ ਮਿਲਦੇ ਆਂ। ਲੋ ਜੀ, ਟਾਈਮ ਹੈ ਹੁਣ ਸਾਢੇ ਸੱਤ ਦਾ ਟਾਈਮ ਹੈਗਾ। ਬੱਚੇ ਸਕੂਲ ਤੋਰ ਦਿੱਤੇ ਨੇਗੇ, ਮੁੜ ਕੇ ਕਲਿੱਪ ਹੀ ਨਹੀਂ ਬਣੀ ਕੋਈ ਵੀਡੀਓ ਦੀ। ਤੇ ਹੁਣ ਨਾ ਕਮਰਾ ਸੈੱਟ ਕੀਤਾ ਸਾਰਾ, ਕੰਬਲ ਕੁੰਬਲ ਚੱਕ ਕੇ। ਤੇ ਕੰਬਲ ਤਾਂ ਮੈਂ ਸਵੇਰੇ ਗੁਰਦੁਆਰੇ ਆਉਂਦੀ ਨਹੀਂ ਚੱਕਦੀ, ਚਾਦਰ ਚੂਦਰ ਝਾੜ ਕੇ ਵਿਛਾਈ ਆ ਬੈੱਡ ਤੇ। ਤੇ ਦੇਖੋ, ਕਿਹਦੇ ਕਿਹਦੇ ਬੱਚੇ ਐ ਖਲਾਰਾ ਪਾ ਕੇ ਜਾਂਦੇ ਨੇ। ਰਾਤ ਨੂੰ ਇੱਥੇ ਪੜੀਆਂ ਹੋਣਗੀਆਂ ਸੀਗੀਆਂ, ਜਿਹੜੀਆਂ ਕਿਤਾਬਾਂ ਅੱਜ ਲੈ ਕੇ ਨਹੀਂ ਜਾਣੀਆਂ, ਉਹ ਇੱਥੇ ਧਰ ਜਾਂਦੀਆਂ ਨੇ। ਫਿਰ ਮੈਂ ਮਗਰੋਂ ਸੈੱਟ ਕਰਦੀ ਹਾਂ ਹਨਾ ਸੋਫੇ ਸਾਫਿਆਂ ਤੋਂ ਹਨਾ, ਜਿਹੜਾ ਕਾਗਜ਼ ਪੱਤਰ ਡਿੱਗਦਾ ਗਾ ਉਹ ਹੋਰ ਹਨਾ। ਤੇ ਕੱਪੜੇ ਮੈਂ ਮਸ਼ੀਨ 'ਚ ਪਾ ਕੇ ਤੇ ਉੱਥੇ ਰਬੜ ਬੈਂਡ, ਕਿਉਂਕਿ ਰੀਬਨ ਪਾ ਕੇ ਗਈਆਂ ਨੇਗੀਆਂ ਸਕੂਲ, ਰੀਬਨ ਪਾ ਕੇ ਗਈਆਂ ਨੇਗੀਆਂ ਅੱਜ ਸਕੂਲ 'ਚ, ਉੱਥੇ ਹੀ ਚੱਪਲਾਂ ਪਈਆਂ ਨੇਗੀਆਂ। ਬਹੁਤ ਖਲਾਰਾ ਪੈ ਜਾਂਦਾ ਵਾ ਸਵੇਰੇ ਸਵੇਰੇ ਤਾਂ। ਸਵੇਰੇ ਵੇਲੇ ਸਫਾਈਆਂ ਦਾ ਬਾਹਲਾ ਵੱਧ ਜਾਂਦਾ ਤੇ ਤਾਂ ਕਰਕੇ ਉਹ ਹੋ ਜਾਂਦਾ। ਪਰਦੇ ਜਿਹੀ ਵਾਲੀ ਪਾਈਪ ਲਹਿ ਗਈ, ਪਤਾ ਨਹੀਂ ਕਿੰਨੇ ਜਿਹੀ ਲਹਿ ਗਈ ਇਹ। ਤੇ ਬਸ ਆਪਾਂ ਕਰ ਦਿਆਂਗੇ ਕੰਮ ਆਪਣੇ ਹੁਣ ਸ਼ੁਰੂ। ਸ਼ੁਰੂ ਕਿ ਜਦੋਂ ਉੱਠਿਆ ਸ਼ੁਰੂ ਹੀ ਆ ਹਨਾ। ਸੁੱਖ ਨਾਲ ਕੰਮ ਬਹੁਤ ਹੋ ਜਾਂਦੇ ਨੇ ਘਰਾਂ 'ਚ। ਤੇ ਲਾਈਟ ਆਪਾਂ ਨੇ ਕਮਰੇ ਵਾਲੀ ਬੰਦ ਕਰਤੀ, ਫਿਰ ਗਾਲਾਂ ਦਿੰਦੇ ਨੇ ਸਰਦਾਰ ਜੀ। ਗਰਮੀਆਂ 'ਚ ਗੀਜ਼ਰ, ਏਸੀ ਚੱਲਦਾ, ਸਰਦੀਆਂ 'ਚ ਗੀਜ਼ਰ ਚੱਲਦਾ ਹਨਾ। ਲੋਕ ਕਹਿਣ ਲੱਗ ਜਾਂਦੇ ਗੀਜ਼ਰ 'ਚ ਹੀ ਲਾਈਟ ਵਾਧੂ ਮੱਚਦੀ ਆ, ਫਾਲਤੂ ਲਾਈਟਾਂ ਹਨਾ। ਬੀਬੀ ਇੱਧਰ ਝਾੜੂ ਲਾਉਂਦੀ ਹੈਗੀ, ਮੈਂ ਸੰਭਰੂੰਗੀ ਉਹ ਪਹਿਲਾ ਬੇੜਾ। ਤੇ ਬਾਕੀ ਭੈਣਾਂ ਕਹਿੰਦੀਆਂ ਸੀ ਤੁਹਾਡੇ ਕੱਟੇ ਦੇ ਹਨਾ ਵੀ ਮਾਸ ਮੂਸ ਨਾ ਵਧਿਆ ਹੋਵੇ, ਤੇ ਇਹ ਤਾਂ ਕੁਛ ਨਹੀਂ ਹੈਗਾ ਸਾਡੇ ਕੱਟੇ ਦੇ ਨਾ ਮਾਸ ਵਧਿਆ, ਉਹੀ ਮਸਤਿਆ ਹੋਇਆ ਨਹੀਂ ਉਹ ਕਰਦਾ ਹੈਗਾ ਚੁੰਗਦਾ। ਤੇ ਅਸੀਂ ਚੁੰਗਣੀ ਲਿਆਂਦੀ ਹੋਈ ਆ ਸਾਡੇ, ਵੈਸੇ ਇੱਕ ਦੋ ਦੋ ਸਾਲ ਹੋ ਗਏ ਚੁੰਗਣੀ ਲਿਆਂਦੀ ਨੂੰ ਤਾਂ ਇਸ ਤਰ੍ਹਾਂ ਦੀ। ਸਾਰੇ ਕੱਟਰੂ ਇਹਦੇ ਨਾਲ ਚੁੰਗਣੀ ਨਾਲ ਪੀ ਲੈਂਦੇ ਨੇ ਦੁੱਧ, ਪਰ ਇਹ ਨਹੀਂ ਪੀਂਦਾ ਹੈਗਾ। ਤੇ ਨਾ ਇਹ ਬੱਠਲ 'ਚ ਗਿੱਜੇ, ਬੱਠਲ 'ਚ ਵੀ ਜ਼ੋਰ ਲਾ ਲਿਆ, ਪਰ ਜਿਹੜੀ ਆਪਾਂ ਪਰ ਮੱਝ ਵੇਚੀ ਹੈਗੀ ਵੋਟਾਂ ਵਾਲੇ ਦਿਨ ਸੂਈ ਤੀ, ਉਹਦਾ ਕੱਟਾ ਵੀ ਐਂ ਚੁੰਗਦਾ ਨਹੀਂ ਸੀਗਾ। ਉਹਦਾ ਕੱਟਾ ਨਾ ਚੁੰਗਦਾ ਨਹੀਂ ਸੀ, ਉਹਨੂੰ ਅਸੀਂ ਬੱਠਲ 'ਚ ਐਂ ਧਰਤਾ ਦੁੱਧ, ਐਂ ਪੀ ਗਿਆ ਉਹ, ਪਰ ਇਹ ਪੀਂਦਾ ਨਹੀਂ ਹੈਗਾ। ਦੇਖ ਕਿੰਨਾ ਸੋਹਣਾ ਹੈ, ਸਾਨੂੰ ਤਾਂ ਇਹੀ ਹੋਇਆ ਪਿਆ ਇੰਨਾ ਸੋਹਣਾ ਕਿਤੇ ਊਈਂ ਨਾ ਮਰ ਜੇ। ਉਹੀ ਗੱਲ ਕਿੱਥੇ ਤਾਂ ਹਨਾ ਦੁੱਧ ਤਾਂ ਪਿਆਉਣਿਆਂਗੇ, ਡੇਢ ਕਿਲੋ ਇਹਨੂੰ ਸਵੇਰੇ ਪਿਆ ਦੇਣਾ, ਡੇਢ ਕਿਲੋ ਇਹਨੂੰ ਸ਼ਾਮ ਨੂੰ ਪਿਆ ਦੇਣੇ ਆ। ਵੀ ਕਿੱਥੇ ਤਾਂ ਮਾਂ ਦਾ ਆਪ ਚੁੰਗਣਾ ਹੋਵੇ ਦੁੱਧ, ਕਿੱਥੇ ਮਾਂ ਦਾ ਚੋ ਕੇ ਇਹਨੂੰ ਸੀਸੀ ਨਾਲ ਗੱਲੇ ਚੱਕਦੇ ਆ ਇਹਦੇ।
ਅਹ ਰੋਜ਼ ਖੰਡ ਵੀ ਪਾਉਣੇ ਆ ਮੂੰਹ 'ਚ। ਤੇ ਹੁਣ ਊਂ ਤਾਂ ਸੰਗਲ ਨੂੰ ਚੱਟਣ ਜੇ ਲੱਗ ਗਿਆ। ਪਹਿਲਾਂ ਤਾਂ ਬਸ ਸੁੱਤੇ ਹੀ ਰਹਿਣਾ, ਸਾਰਾ ਦਿਨ ਸੁੱਤੇ ਹੀ ਰਹਿਣਾ। ਹੁਣ ਪਤਾ ਨਹੀਂ ਉੱਠਿਆ ਗਾ ਅੱਜ ਮਾੜਾ ਜਿਹਾ ਕੁਛ ਲੱਗਦਾ। ਕੱਲ੍ਹ ਥੋੜਾ ਸੰਗਲ ਚੱਟਦਾ ਸੀ, ਅੱਜ ਵੱਧ ਚੱਟਦਾ ਹਨਾ। ਕੀ ਆ ਫਰਕ ਪੈ ਜੇ। ਇੰਨਾ ਸੋਹਣਾ ਕੱਟਾ ਹੈਗਾ ਦੇਖੋ, ਨੀਲੀ ਰਾਵੀ ਦਾ ਤੇ ਨਸਲ ਦਾ ਕੱਟਾ। ਗੱਲ ਕਰ ਹੁਣ ਬਚਿਆ ਰਹੇ। ਨਰੋਆ ਬਹੁਤ ਹੈਗਾ, ਕਿਉਂਕਿ ਮੱਝ ਮੱਝ ਸਤਾਰਾਂ ਦਿਨ ਵੱਧ ਲੈ ਗਈ ਤੇ ਦੇਖੋ ਲੈ, ਪੂਰਾ ਨਰੋਆ ਕੱਟਾ ਹੈਗਾ। ਮੋਹ ਆਉਂਦਾ ਹਨਾ ਕੱਟਰੂ ਦਾ। ਤੇ ਕੀ ਕਹੀਏ ਹੁਣ ਇਹਨੂੰ, ਬਥੇਰਾ ਜ਼ੋਰ ਲਾਉਂਦੇ ਨੇ ਸਰਦਾਰ ਜੀ ਵੀ ਜੇ ਹਨਾ ਪੀ ਲੈਣ, ਪੀਣ ਲੱਗ ਜੇ, ਦੁੱਧ ਚੁੰਘਣ ਲੱਗ ਜੇ, ਪਰ ਚੁੰਘਣ ਲੱਗਿਆ। ਮੱਝ ਵੀ ਵਧੀਆ ਰਹੀ, ਇੱਕ ਦਿਨ ਹੀ ਔਲ ਜੀ ਕਰੀ ਤੀਗੀ ਤੇ ਦੂਜੇ ਦਿਨ ਵਧੀਆ ਖੜ ਗਈ। ਲੈ ਇੱਕ ਟੋਕਰੇ 'ਚੋਂ ਇੰਨੇ ਕੱਖ ਪਏ ਨੇਗੇ। ਪਤਾ ਨਹੀਂ ਕਿਉਂ ਸਾਡੀਆਂ ਮੱਝਾਂ ਕੱਖ ਕੁੱਖ ਜੇ ਘੱਟ ਹੀ ਖਾਂਦੀਆਂ ਨੇਗੀਆਂ। ਚਲੋ ਉਸੇ 'ਚ ਹੀ ਦਾਣਾ ਪਾ ਦੇਣੇ। ਜੋਤ ਕਹਿੰਦਾ ਭੂਆ ਸਾਡੀਆਂ ਬਾਹਲੀਆਂ ਖਾਂਦੇ ਨੇ। ਮੈਂ ਸਾਡੇ ਤਾਂ ਭਾਈ ਇੱਕ ਟੋਕਰਾ ਮਸਾਂ ਖਾਂਦੀਆਂ ਨੇ ਦੋ। ਰਾਤ ਕੱਲ੍ਹ ਉਹਨੂੰ ਤਿੰਨ ਵਜੇ ਇੱਕ ਟੋਕਰਾ ਪਾਇਆ ਤੀ, ਹਜੇ ਉਹ ਇੱਕ ਟੋਕਰੇ 'ਚ ਬੱਠਲ ਰੁੱਗ ਕੱਖਾਂ ਦਾ ਪਿਆ ਗਾ। ਤੇ ਐਂ ਆਹ ਖੋਲ੍ਹਣੀਆਂ ਚ ਇੱਕ ਮੱਝ ਜੋਗਰੇ ਤੋਰਾਂ ਪਏ ਨੇ, ਸਾਰੇ ਇਕੱਠੇ ਕਰਕੇ ਦਾਣਾ ਪਾ ਦਾਂਗੇ। ਮੈਂ ਕਿਹਾ ਪਰ ਅਚਾਰ ਆ। ਇੱਕ ਤਾਂ ਤੂੜੀ ਦਾ ਵੀ ਰੇਟ ਵੱਧ ਗਿਆ। ਜਿਹੜੇ ਮੇਰੇ ਵੀਰ ਭਰਾਵਾਂ ਨੇ ਤੂੜੀ ਵੇਚੀ ਹੈ, ਦੱਸੋ ਵੀ ਤੁਸੀਂ ਕੀ ਰੇਟ ਵੇਚੀ ਹੈ। ਕਹਿੰਦੇ ਚਾਰ ਸੌ ਨੂੰ ਹੋ ਗਈ। ਤੇ ਹੁਣ ਆਪਣੇ ਕੱਟੇ ਬੱਸੇ ਵਾਧੂ ਹੋ ਗਏ ਤੇ ਆਹ ਬਰਾਂਡੇ 'ਚ ਬੰਨੇ ਨਹੀਂ ਜਾਣੇ, ਕਿਉਂਕਿ ਭੀੜ ਆ ਜੇ 'ਚ ਥਾਂ 'ਚ ਹਨਾ ਗਾਹ ਵਾਲਾ ਪਿਆ ਕਰੂ। ਜੇ ਤੂੜੀ ਦਾ ਰੇਟ ਵੱਧ ਗਿਆ, ਆਪਾਂ ਤੂੜੀ ਵੇਚ ਕੇ ਝੋਟੀਆਂ ਝੋਟੀਆਂ ਹਨਾ ਸਵਾਤ 'ਚ ਬੰਨ ਦਿਆ ਕਰਾਂਗੇ, ਕਿਉਂਕਿ ਖੁੱਲ੍ਹੇ ਥਾਂ 'ਚ ਆਰਾਮ ਨਾਲ ਬਹਿ ਜਾ ਕਰਨਗੇ ਪਸ਼ੂ। ਤੇ ਇੱਕ ਖੁਰਲੀ ਢਾਹ ਤੀ ਮੱਝ ਨੇ, ਉਹ ਬਣਾਉਣੀ ਆ। ਇੱਕ ਖੁਰਲੀ ਉਹ ਧੁਰ ਕੰਧ ਨਾਲ ਲੰਮੀ ਨਾਲ ਲਾਉਣੀ ਹੈਗੀ ਜੇ ਲੱਗੂਗੀ। ਪਰ ਹੁਣ ਖੇਤ ਵਾਲਾ ਕੰਮ ਛਿੜ ਗਿਆ, ਕਣਕ ਬੀਜਣ ਵਾਲੀ ਪਈ ਆ ਹਜੇ, ਚਾਰ ਕਿੱਲੇ ਆਪਣੇ ਵੱਢਣ ਵਾਲੇ ਪਏ ਨੇ। ਜਿਹੜੀ ਆਪਾਂ ਉਹਦੇ ਮੈਂ ਕਿਹਾ ਸੀ ਅੱਜ ਜੀਰੀ ਵੱਢੀ, ਉਹ ਵਧੀਆ ਤੁਲ ਗਈ। ਉਹਦੀ ਤੁਲ ਗਈ ਸੀ, ਦਿਨੇ ਵੱਢੀ ਆ, ਰਾਤ ਨੂੰ ਤੁਲ ਗਈ। ਉਹ ਨਿਕਲਿਆ ਹੀ ਆਪਣੀ ਚੁਹੱਤਰ ਪਚੱਤਰ ਮਣਾ ਕਿੱਲਾ, ਚੁਹੱਤਰ ਮਣਾ ਕਿੱਲਾ ਢਲ ਗਿਆ ਉਹ। ਤੇ ਦੂਜੀ ਸੱਤਰ ਮਣਾ ਹੋ ਗਈ। ਜਿਹੜੀ ਹੁਣ ਹਜੇ ਚਾਰ ਕਿੱਲੇ ਖੜੇ ਨੇ, ਉਹ ਕਹਿੰਦੇ ਇਦੋਂ ਵੀ ਘਟੂਗੀ, ਦੇਖੋ ਘਟੂਗੀ ਕਹਿੰਦੇ ਉਹ, ਕਿਉਂ ਚ ਇੱਕ ਤਾਂ ਮੱਕੀ ਸੀਗੀ, ਇੱਕ ਪਸੇਤੀ ਸੀਗੀ, ਉਹ ਡੁੱਬੀ ਰਹੀ ਹੈ ਪਾਣੀ 'ਚ ਬਾਹਲੀ, ਛੋਟੀ ਸੀ ਨਾ ਉਦੋਂ, ਤੇ ਛੋਟੀ ਕਰਕੇ ਤੂੜੀ ਲੱਗੀ ਪਈ ਹੈ। ਮੈਸਾਂ ਤਾਂ ਤੂੜੀ ਹੋਈ ਹੈ ਤੇ ਮੈਸਾਂ 'ਚ ਤੂੜ ਤਾਂ ਤੂੜੀ ਹੋਈ ਹੈਗੀ ਹਨਾ। ਚਲੋ ਜੀ, ਆਪਾਂ ਮਿਲਦੇ ਆਂਗੇ ਫੇਰ। ਦੁਪਹਿਰ ਦਾ ਗਾ ਡੇਢ ਵੱਜ ਗਿਆ, ਚਾਹ ਬਣਾ ਲਈ, ਪੀ ਲਈ, ਮੱਝ ਦਾ ਕਾੜਾ ਕਰਤਾ ਤੇ ਕੱਲ ਦੇ ਨੂੰ ਕਾੜਾ ਧਰ ਦੇਣੇ ਆਗੇ। ਅੱਜ ਗਾਜਰਾਂ ਬਣਨਗੀਆਂ ਆਪਣੇ। ਮੈਨੂੰ ਲੱਗਦਾ ਮੇਰੀ ਆਵਾਜ਼ ਘੱਟ ਆਉਂਦੀ ਹੋਊ, ਚਾਚੇ ਕੀ ਵੱਧ ਆਵਾਜ਼ ਵੱਧ ਆਉਂਦੀ ਹੋਊਗੀ, ਚਾਚੇ ਬੋਲੀ ਜਾਂਦਾ ਕਰ। ਤੇ ਅੱਜ ਬਣੂਗੀ ਜੀ ਗਾਜਰਾਂ ਦੀ ਸਬਜ਼ੀ।
ਪਤਾ ਨਹੀਂ ਕੀ ਗੱਲ, ਸਬਜ਼ੀਆਂ ਨੂੰ ਮਨ ਨਹੀਂ ਕਰਦਾ ਹੈ, ਚਟਣੀ ਨਾਲ ਰੋਟੀ ਵਧੀਆ ਲੱਗਦੀ ਹੈਗੀ। ਤੇ ਸਾਡੇ ਰਾਤ ਆਲੂਆਂ ਦੀ ਸਬਜ਼ੀ ਸੀ, ਸਾਰਿਆਂ ਨੇ ਖੁਸ਼ ਹੋ ਕੇ ਖਾਧੀ। ਨਾ ਤਾਂ ਗੋਭੀ ਖਾਂਦਾ ਕੋਈ, ਨਾ ਬੈਂਗਣੀ ਖਾਂਦਾ ਕੋਈ, ਨਾ ਪੇਠਾ ਖਾਂਦਾ ਕੋਈ। ਕੱਦੂਆਂ ਦੀ ਤਾਂ ਹੁਣ ਰੁੱਤ ਜੀ ਵਗ ਗਈ, ਕੱਦੂ ਭਿੰਡੀਆਂ ਦੀ ਤਾਂ। ਪਹਿਲਾਂ ਇਹਨਾਂ ਨੂੰ ਸਿ- ਤੋਂ ਸਿਲਕਾ ਲਾ ਲੈਣੀ ਆ, ਫਿਰ ਧੋ ਕੇ ਫਿਰ ਛਿੱਲੂੰਗੀ, ਚੀਰੂੰਗੀ, ਫਾੜੀਆਂ ਕਰੂੰਗੀ। ਅੱਜ ਕੱਲ ਪਹਿਲਾਂ ਤੋਂ ਸੰਗਤਰੀ ਦੀਆਂ ਗਾਜਰਾਂ ਤੇ ਉਹ ਵੀ ਗਾਜਰਾਂ ਤਾਂ ਵਧੀਆ ਬਣਦੀਆਂ, ਥੋੜਾ ਜਿਹਾ ਉਹ 'ਚ ਨਾ ਜਿਹੜੀਆਂ ਸੰਗਤਰੀ ਗਾਜਰਾਂ ਹੁੰਦੀਆਂ ਨੇ ਉਹ 'ਚ ਥੋੜਾ ਜਿਹਾ ਤੜਕਾ ਵੱਧ ਪੈਂਦਾ ਗਾ, ਖੁਸ਼ਕ ਜਿਹੀਆਂ ਰਹਿ ਜਾਂਦੀਆਂ। ਨਹੀਂ ਆਹ ਗਾਜਰਾਂ ਦਾ ਤੜਕਾ ਘੱਟ ਪੈਂਦਾ ਗਾ ਇਹਨਾਂ 'ਚ। ਅੱਜ ਕੱਲ੍ਹ ਆ ਕੇ ਨੜੜਾ ਨੜੜਾ ਜਿਹਾ ਨੜੜਾ ਜਿਹਾ ਹੋ ਜਾਂਦਾ, ਤੜਾ ਕੇ ਬੋਲਿਆ ਗਿਆ, ਨੜੜਾ ਹੋ ਜਾਂਦਾ ਇਹਨਾਂ 'ਚ। ਕਈ ਵਾਰੀ ਗੱਲ ਹਨਾ ਉਹ ਹੋ ਜਾਂਦੀ ਹੈ, ਨਿਕਲਦੀ ਨਹੀਂ ਜਾਂ ਵੱਡੀ ਮੂੰਹ ਚੋਂ ਹੋਰ ਹੀ ਕੁਝ ਨਿਕਲ ਹੀ ਜਾਂਦਾ ਰਹਿੰਦਾ। ਕੋਈ ਨਾ ਉਮਰ ਨਹੀਂ ਵੱਡੀ ਹੋਈ, ਵੱਡੀਆਂ ਬੇਬਿਆਂ ਵਾਂਗ ਹਾਲ ਹੋ ਜਾਂਦਾ। ਤੇ ਹਜੇ ਸਾਡੇ ਅੱਜ ਕੱਖ ਪਾਉਣ ਵਾਲੇ ਪਏ ਨੇ, ਪਾਉਂਗੇ ਕਿ ਕੱਲ ਕੱਲ ਵਾਂਗੂ ਮੈਨੂੰ ਹੀ ਪਾਉਣੇ ਪੈਣਗੇ? ਅੱਜ ਚੁੱਪ ਨੇ ਹਜੇ, ਚਾਬੀ ਆਈ ਨਹੀਂ ਹੈ, ਨਸ਼ਾ ਹੋਇਆ ਨਹੀਂ ਚਾਹ ਦੇਖ ਤੇ ਕਰਨ ਤਾਰੀਫਾਂ ਹੈ ਜੋ। ਲੋ ਜੀ, ਫਟਾਫਟ ਆਪਾਂ ਸਬਜ਼ੀ ਸੇ ਸੁਖਮਨ ਹੋਰਾਂ ਨੂੰ ਸਬਜ਼ੀ ਬਣਾਉਣੀ ਹੈ, ਚਾਹ ਬਣਾਉਣੀ ਹੈ। ਸਾਢੇ ਤਿੰਨ ਵਜੇ ਨੂੰ ਆਉਣਗੇ, ਉਦੋਂ ਸਬਜ਼ੀ ਸੁਬਜ਼ੀ ਬਣਾ ਦਾਂ। ਆ ਤਾਂ ਮੈਨੂੰ ਦਸ ਮਿੰਟ ਧਾਰਾਂ ਵੀ ਸੁਨੇਹਾ ਚੋਣਾ ਪਿਆ, ਹੁਣ ਦਸ ਮਿੰਟ ਹੋਰ ਵਧਾ ਤੇ ਮੈਂ ਧਾਰਾਂ ਦੇ। ਤੇ ਮੱਖੀਆਂ ਵਾਲੀਆਂ ਹੋ ਜਾਂਦੀਆਂ ਆਥਣੇ, ਪੰਜ ਵਜੇ ਤੋਂ ਬਾਅਦ ਧਾਰਾਂ ਹੀ ਨਿਕਲਦੀਆਂ, ਪੰਜ ਵਜੇ ਤੋਂ ਪਹਿਲਾਂ ਹੀ ਕੱਢ ਲਿਆ ਕਰੂੰ ਹੁਣ ਤਾਂ, ਮੱਖੀਆਂ ਹੋ ਜਾਂਦੀਆਂ ਨੇ ਫਿਰ। ਚਲੋ ਜੀ, ਆਪਾਂ ਗਾਜਰਾਂ ਛਿੱਲ ਲਈਏ ਫਿਰ ਮਿਲਦੇ। ਲੋ ਜੀ, ਢਾਈ ਵੱਜ ਗਏ ਨੇਗੇ ਤੇ ਇਹਨਾਂ ਤਾਂ ਆਪਾਂ ਕੂੜਾ ਸਿੱਟ ਕੇ ਆਉਣੇ ਆਂਗੇ। ਨੇ ਇੱਧਰ ਆਪਣਾ ਤੇਲ ਧਰਿਆ ਹੋਇਆ ਸਬਜ਼ੀ ਧਰਨ ਨੂੰ, ਸਬਜ਼ੀ ਆਪਣੀ ਕੱਟੀ ਪਈ ਹੈਗੀ। ਆਉਂਦਿਆਂ ਨੂੰ ਹੋ ਜਾਊਗਾ ਤੇਲ ਗਰਮ ਤੇ ਫਿਰ ਆਪਾਂ ਸਬਜ਼ੀ ਬਣਾ ਲਵਾਂਗੇ। ਨਹੀਂ ਨਾ ਇਹ ਕੂੜੇ ਤੇ ਮੱਖੀਆਂ ਭਿਣਕੀ ਜਾਂਦੀਆਂ ਰਹਿੰਦੀਆਂ ਨੇ ਜੇ ਨਾ ਸਿੱਟੀਏ। ਕੁਛ ਨਹੀਂ ਲਿਆਈ ਮੈਂ, ਕੁਛ ਨਹੀਂ ਹੈਗਾ। ਲੈ ਕੂੜਾ ਅੱਧਾ ਤਾਂ ਫਿਰ ਐਂ ਪਿਆ ਰਹਿੰਦਾ ਕੂੜਾ, ਵੀ ਖੜੀਆਂ ਹੋਣਗੀਆਂ। ਹੁਣ ਨਾ ਸਰਦਾਰ ਜੀ ਕੱਖ ਪਾਉਣ ਲੱਗ ਗਏ, ਮੈਂ ਤਾਂ ਕਰਕੇ ਕੂੜਾ ਲਿਆਈ, ਖੜੀਆਂ ਹੋ ਗਈਆਂ। ਮਾੜਾ ਜਿਹਾ ਨੀ ਇੱਧਰ ਆਉਣ ਦੇ ਹੋਏ ਨਾ ਵੀ ਕੁਛ ਲਿਆਉਣਗੀਆਂ, ਵੀ ਕੁਛ ਲਿਆਤਾ। ਹਾਂ ਹਾਂ, ਕੁਛ ਨਹੀਂ ਹੈਗਾ ਮੇਰੇ ਕੋਲ। ਲੋ ਜੀ, ਆਪਾਂ ਹੁਣ ਸਬਜ਼ੀ ਬਣਾਉਣੇ ਆਂਗੇ। ਸਰਦਾਰ ਜੀ ਪਾਉਂਦੇ ਨੇ ਕੱਖ। ਝੋਟੀਆਂ ਨੇ ਤਾਂ ਇੱਧਰ ਹੀ ਪਾ ਦਿਓ ਹਨਾ, ਬਾਹਰਲੀ ਖੁੱਲੀ ਚ ਕੱਟੇ ਨੂੰ ਠੰਡ ਲੱਗਦੀ ਹੋਊ ਬਾਹਰੇ। ਮਿਰਚ ਵਾਲੇ ਹੱਥ ਲੱਗ ਗਏ। ਪੈ ਗਏ ਕੱਖ? ਅੱਜ ਬੋਲਦੇ ਕਿਉਂ ਨਹੀਂ? ਪੈ ਗਏ ਕੱਖ? ਮਿਰਚਾਂ ਦੀ ਪੌਰ ਹੁੰਦੀ ਜਾਂਦੀ ਹੈ ਨਾ। ਆਪਣਾ ਪੁਰਾਣਾ ਬੋਰ ਵਿਚਾਰਾ, ਇਹ ਚੋਂ ਸਮਾਨ ਨਿਕਲਦਾ ਨਹੀਂ ਆ ਪਾਈਪਾਂ ਪੂਪਾਂ ਦੀਆਂ। ਮੈਂ ਵੀ ਬੌਲੀ ਆ, ਮੈਂ ਵੀ ਪਾਈਪ ਕੌਣ ਕੱਢਦਾ ਹੁੰਦਾ। ਸਾਹਮਣੇ ਦਿਸੀ ਜਾਂਦਾ, ਉਹ ਰੜਕੀ ਜਾਂਦਾ ਵੀ ਕੋਈ ਕੰਮ ਆ ਜਾਊਗਾ। ਬੇ ਕੱਟਿਆ, ਤੇਰਾ ਕੀ ਹਾਲ ਅੱਜ? ਦੇਖੋ ਕਿੰਨਾ ਸੋਹਣਾ ਹੈ, ਮੋਟਾ ਮੋਟਾ ਜਿਹਾ। ਹਾਂ, ਲੋ ਜੀ, ਪਾਉਂਦੇ ਤੂੜੀ ਹੁਣ, ਤੂੜੀ ਪਾ ਕੇ ਮੇਰਾ ਉਧਰ ਤੇਲ ਗਰਮ ਹੋ ਗਿਆ, ਉਹ ਤੇਲ ਧਰ ਕੇ ਆਈ ਤੀ ਮੈਂ। ਸਾਰਾ ਦਿਨ ਉੱਥੇ ਹੀ ਓਨੇ ਕੁ ਥਾਂ 'ਚ ਹੀ ਘੁੱਕੀ ਜਾਂਦੇ ਆਂਗੇ। ਹਜੇ ਮੈਂ ਸੌਲ ਕੱਢਣਾ, ਸਵੇਰੇ ਗੁਰਦੁਆਰੇ ਜਾਂਦੇ ਨੂੰ ਠੰਡ ਲੱਗਦੀ ਹੈ ਜੀ। ਮੋਟਰਸਾਈਕਲ ਤੇ ਗੁਰ ਬਾਹਰਲੇ ਗੁਰਦੁਆਰੇ ਜਾਂਦੇ ਆਂਗੇ, ਇੱਧਰਲਾ ਗੁਰਦੁਆਰੇ ਚ ਆਈਂ ਵਗ ਜਾਂਦੇ ਆਂਗੇ, ਉਧਰ ਜਦੋਂ ਜਾਂਦੇ ਨਾ ਠੰਡ ਲੱਗਦੀ ਹੈ। ਇਹਦੇ ਵਿੱਚ ਲਸਣ ਲਸਣ ਰਹਿਣ। ਲੋ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾ ਦਿੱਤਾ ਹੈਗਾ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਮੇਰੀ ਸੱਸ ਤਾਂ ਮੈਨੂੰ ਕੁਛ ਨਹੀਂ ਕਹਿੰਦੀ, ਸਾਡੀ ਚਾਚੀ ਤੰਗ ਕਰਦੀ ਆ। ਕਰੀ ਜਾਂਦੇ ਭੈਣੇ, ਸੱਸਾਂ ਨੀ ਕੁਛ ਕਹਿੰਦੀਆਂ ਹੁੰਦੀਆਂ, ਜਿਹੜੀਆਂ ਦੂਜੀਆਂ ਹੁੰਦੀਆਂ ਨੇ ਉਹੀ ਟੱਪ ਕੇ ਬਹਿ ਜਾਂਦੀਆਂ ਨੇ, ਟੱਪੀ ਜਾਣ ਦਿਓ। ਹੁਣ ਆਪਣਾ ਤੁਸੀਂ ਆਪਣੇ ਕੰਮ 'ਚ ਧਿਆਨ ਦਿਓ। ਹੁਣ ਲੋਕਾਂ ਦਾ ਕੀ ਆ, ਕੋਈ ਕੋਈ ਕਿਸੇ ਕਨੀ ਨੱਕ ਕੱਢ ਲੇ, ਕਿਸੇ ਕਨੀ ਬੁੱਲ ਕੱਢ ਲੇ, ਹਨਾ। ਤੇ ਲੋਕ ਤਾਂ ਨਾ ਪੁੱਠੇ ਮਾਣ ਨੇ, ਨਾ ਸਿੱਧੇ ਮਾਣ ਨੇ। ਜੇ ਕੋਈ ਕੰਮ ਕਰਦਾ ਤਾਂ ਤਾਂ ਐਂ ਕਹਿੰਦੇ ਨੇ ਉਹਨੂੰ ਮਾਇਆ ਨੂੰ ਜੱਫੇ ਪਾਉਂਦਾ ਹੈ, ਇਹ ਮਾਇਆ ਵਾਲਾ ਲਾਧੀ ਹੈ, ਇਹ ਮਾ ਇਹਨੂੰ ਪੈਸਾ ਹੀ ਚਾਹੀਦਾ ਹੈ, ਪੈਸਾ ਪੈਸਾ ਕਰਦਾ ਫਿਰਦਾ ਹੈ। ਜੇ ਕੋਈ ਨਾ ਕੰਮ ਕਰੇ, ਉਹਨੂੰ ਕਹਿਣਗੇ ਇਹ ਭੁੱਖਾ, ਇਹ ਭੁੱਖੇ ਮਰਨਗੇ, ਇਹ ਕੰਮ ਨਹੀਂ ਕਰਦੇ, ਇਹਨਾਂ ਦਾ ਕੀ ਬਣੂ, ਇਹਨਾਂ ਦੇ ਜਵਾਕ ਗੱਭਰੂ ਹੋਈ ਜਾਂਦੇ ਨੇ। ਦੁਨੀਆ ਨਾ ਪੁੱਠੀ ਮਾਣ ਆ, ਨਾ ਸਿੱਧੀ ਮਾਣ ਹੈ। ਤੁਸੀਂ ਆਪਣਾ ਉੱਲੂ ਸਿੱਧਾ ਰੱਖੋ, ਕਿਸੇ ਨਾਲ ਕੋਈ ਗੱਲ ਨਾ ਕਰੋ, ਆਪਦੇ ਕੰਮ ਕੰਨੀ ਧਿਆਨ ਰੱਖੋ। ਨਾ ਦੁਨੀਆ ਪੁੱਠੀ ਮਾਣ ਹੈ, ਨਾ ਸਿੱਧੀ ਮਾਣ ਹੈ, ਹਨਾ। ਤੇ ਕਹਿੰਦੇ ਹੁੰਦੇ ਨੇ ਆਰੀ ਨੂੰ ਤਾਂ ਦੰਦੇ ਇੱਕ ਪਾਸੇ ਹੁੰਦੇ ਨੇਗੇ, ਲੋਕਾਂ ਦੀ ਜ਼ਬਾਨ ਨੂੰ ਦੰਦੇ ਦੋ ਪਾਸੇ ਹੁੰਦੇ ਨੇ, ਪਤਾ ਨਹੀਂ ਐਵੇਂ ਜੀ ਕਹਿੰਦੇ ਹੁੰਦੇ ਨੇ, ਹਨਾ। ਕੋਈ ਜੱਗ ਭੈਣੇ ਜਿੱਤ ਨਹੀਂ ਸਕਦਾ ਹੈਗਾ, ਜੱਗ ਜੱਗ ਨਹੀਂ ਇਹ ਜਿੱਤਿਆ ਜਾਂਦਾ ਹੈਗਾ, ਹਨਾ। ਤੇ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕਹੀ ਜਾਣ ਦਿਓ, ਤੁਸੀਂ ਆਪਣੇ ਕੰਮ ਕੰਨੀ ਧਿਆਨ ਰੱਖੋ। ਲੋਕਾਂ ਦਾ ਕੀ ਆ, ਲੋਕ ਤਾਂ ਬਹੁਤ ਕੁਛ ਕਹਿੰਦੇ ਨੇ, ਹਨਾ। ਤੇ ਕਹੀ ਜਾਣ ਦਿਓ ਤੇ ਕਿਸੇ ਦੀ ਪਰਵਾਹ ਨਾ ਕਰੋ, ਆਪਦੇ ਕੰਮ ਕੰਨੀ ਧਿਆਨ ਰੱਖੋ। ਤੇ ਆਪਦੇ ਘਰ ਦੇ ਨੂੰ ਕੁਛ ਕਹਿੰਦੇ ਹੁੰਦੇ ਨੇ, ਜਿਹੜੇ ਬੇਗਾਨੇ ਹੁੰਦੇ ਨੇ ਉਹ ਨਹੀਂ ਟਿਕਣ ਦਿੰਦੇ। ਤੇ ਸਾਰਾ ਦਿਨ ਜਿਹਨੂੰ ਆਦਤ ਪੈ ਜੇ ਚੁਗਲੀਆਂ ਦੀ, ਉਹ ਚੁਗਲੀਆਂ ਹੀ ਕਰਦਾ ਰਹਿੰਦਾ, ਹਨਾ। ਉਹ ਕਿਸੇ ਨੂੰਹ ਦੀ ਕਰ ਲਈ, ਕਿਸੇ ਧੀ ਦੀ ਕਰ ਲਈ, ਜਦੋਂ ਆਪਦੇ ਨੂੰਹ ਧੀ ਆਉਂਦੀ ਔਰ ਪਤਾ ਲੱਗਦਾ, ਹਨਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਕਿਸੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਬਸ ਹੁਣ ਆਪਣੇ ਕੰਮ ਦੀ ਤਿਆਰੀ ਹੈਗੀ, ਆਥਣ ਦੇ ਦੀ ਸਬਜ਼ੀ ਧਰ ਦਿੱਤੀ ਹੈ, ਹੁਣ ਮੱਝਾਂ ਬੰਨੂਗੀ, ਸਰਦਾਰ ਜੀ ਕੱਖ ਪਾਈ ਜਾਂਦੇ ਨੇ। ਹੁਣ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਵੀਰ ਜੀ ਬੋਲੇ ਕਿਉਂ ਨਹੀਂ, ਮਗਰੋਂ ਜਦੋਂ ਉਹ ਹੋ ਜਾਂਦਾ ਫਿਰ ਜੀਭਾਂ ਕੱਢਣ ਲੱਗ ਜਾਂਦੇ ਨੇ। ਵੈਸੇ ਅੱਜ ਊਂ ਪਤਾ ਨਹੀਂ ਕੀ ਗੱਲ ਤੇ ਨੇ ਚੌੜ ਕਰਕੇ ਗਏ ਨੇ, ਹੁਣ ਇੱਥੇ ਸਬਜ਼ੀ ਕੱਟਦੀ ਨਾਲ ਤੇ ਆਹ ਕਰਕੇ ਚੌੜ ਚੂੜ ਕਰਕੇ ਗਏ ਨੇ ਇੱਥੇ, ਬਸ ਕਰੀ ਗਏ ਨੇ। ਜਦੋਂ ਹਨਾ ਕੋਈ ਘਰੇ ਨਾ ਹੋਵੇ ਮਨ ਜਿਹਾ ਨਹੀਂ ਲੱਗਦਾ। ਅੱਜ ਬੀਬੀ ਉਧਰ ਗਈ ਹੋਈ ਹੈਗੀ ਤੇ ਬੱਚੇ ਸਕੂਲ ਗਏ ਹੋਏ ਨੇ। ਇਹ ਹੁਣ ਖੇਤੋਂ ਆਏ ਨੇਗੇ, ਪਹਿਲਾਂ ਖੇਤ ਵਾਗੇ ਤਾਂ ਕਰਕੇ ਕੱਖ ਹੁਣ ਪਾਏ ਨੇਗੇ। ਤੇ ਬਸ ਕੰਮ ਧੰਦੇ ਜਿਹੜੇ ਹੁਣ ਹਨਾ, ਹਾੜੀ ਸਾਉਣੀ ਕਬੀਲਦਾਰੀ ਹੈ, ਕੁਛ ਜੀਰੀ ਘੱਟ ਹੋਈ ਹੈਗੀ ਹਨਾ। ਅੱਗੇ ਊਂ ਸਾਡੀ ਵੀ ਇੰਨੀ ਘੱਟ ਨਹੀਂ ਨਿਕਲੀ, ਸਾਡੀ ਵੀਹ ਕੁ ਮਣਾ ਕਿੱਲਾ ਘੱਟ ਨਿਕਲੀ ਹੈਗੀ। ਪਹਿਲਾਂ ਸਾਡੀ ਬਾਹਲੀ ਕਣ ਜੀਰੀ ਨਿਕਲੀ ਤੇ ਪਰ ਤਾਂ ਸਾਡੇ ਚੌਦਾਂ ਲੱਖ ਦੀ ਹੋ ਗਈ ਸੀ, ਇਸ ਇਸੇ ਬਹਾਨੇ 'ਚ ਸਾਢੇ ਤੇਰਾਂ ਲੱਖ ਦੀ, ਸਾਢੇ ਤੇਰਾਂ ਲੱਖ ਦੀ ਹੋ ਗਈ ਸੀ ਮੈਨੂੰ ਲੱਗਦਾ ਐਂ ਕਹਿੰਦੇ ਸੀ। ਤੇ ਐਤਕੀ ਜਿਹੜੀ ਇੰਨੀ ਘੱਟ ਗਈ। ਚਿੰਤਾ ਤਾਂ ਹੁੰਦੀ ਹੈ, ਚਾਹੇ ਆਪਾਂ ਕਿੰਨਾ ਹੀ ਕਹੀ ਜਾਈਏ ਵੀ ਆਪਾਂ ਨੂੰ ਚਿੰਤਾ ਨਹੀਂ, ਚਿੰਤਾ ਨਹੀਂ, ਚਿੰਤਾ ਤਾਂ ਆਪਾਂ ਨੂੰ ਹਰ ਗੱਲ ਦੀ ਹੁੰਦੀ ਹੈ ਜਦੋਂ ਠੇਕਾ ਭਰਨਾ ਗਾ, ਹਨਾ। ਤੇ ਜਿਹੜਾ ਠੇਕੇ 'ਤੇ ਆਪਾਂ ਵਾਹਣ ਲੈ ਲੈਂਦੇ, ਆਪਦੀ ਫਸਲ ਵੀ ਲੈ ਕੇ ਬਹਿ ਜਾਂਦਾ ਹੈਗਾ, ਤੇ ਫਰਕ ਤਾਂ ਹੁੰਦਾ ਹੀ ਆ ਭੈਣ, ਹੁਣ ਚਿੰਤਾ ਹੁੰਦੀ ਆ ਬੰਦਿਆਂ ਨੂੰ। ਆਪਾਂ ਤਾਂ ਘਰੇ ਬੈਠੀਆਂ ਭੈਣਾਂ ਕਹੀ ਦਿੰਦੇ ਆਂਗੇ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਸਾਨੂੰ ਆਹ ਚੀਜ਼ ਚਾਹੀਦੀ ਹੈ, ਤੇ ਜਿਹਨੇ ਚੀਜ਼ ਲਿਆਉਣੀ ਹੁੰਦੀ ਆ ਉਹਨੂੰ ਪਤਾ ਹੁੰਦਾ ਬਾਹਰੋਂ ਅੰਦਰੋਂ। ਚਲੋ ਵਾਹਿ- ਵਾਹਿਗੁਰੂ ਨੇ ਰੰਗ ਲਾ ਰੱਖੇ ਨੇ, ਸੋਹਣਾ ਕ- ਕਬੀਲਦਾਰੀ ਹੈ। ਚਲੋ ਹੁਣ ਆਪੇ ਘਾਟੇ ਵਾਧੇ ਨਾਲ ਹੀ ਨੇਗੇ, ਜਿੱਧਰ ਜਮੀ ਨਹੀਂ ਹੋਈ ਉਧਰ ਵੀ ਵਿਚਾਰੇ ਢਿੱਡ ਤਾਂ ਭਰਨਗੇ ਹੀ। ਵਾਹਿਗੁਰੂ ਤਿੰਨ ਵਕਤ ਦੀ ਰੋਟੀ ਦਿੰਦਾ। ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ ਤੇ ਸਾਰੇ ਘਰਾਂ ਦੇ ਵਿੱਚ ਬਰਕਤ ਬਖਸ਼ ਕੇ ਰੱਖੇ। ਬਸ ਐਂ ਆ ਗਾਹਾਂ ਨੂੰ ਆਹ ਸੋਹਣੀ ਹੋ ਜੇ ਕਣਕ। ਤੇ ਦੇਖੋ ਮੈਂ ਗਾਜਰਾਂ ਚੀਰੀਆਂ ਤੀਆਂ ਤੇ ਮੈਂ ਗੋਹਾ ਸਿੱਟਣੋਂ ਹਟ ਗਈ, ਮੇਰੇ ਹੱਥ ਸੋਹਣੇ ਸੋਹਣੇ ਹੋ ਗਏ ਸੀਗੇ। ਹੁਣ ਗਾਜਰਾਂ ਕੱਟ ਕੇ ਮੈਂ ਪਿਆ ਲਸਣ ਨਾ ਗੰਢੇ ਹੁੰਦੇ ਜਿਹੜੇ ਪਿਆਜ਼ ਆਪਣੇ, ਉਹ ਕਾਲੇ ਜਿਹੇ ਨਹੀਂ ਹੋ ਗਏ ਘਰ ਦੇ ਕਰਕੇ, ਉਹ ਕਾਲਸ ਜਿਹੀ ਲੱਗ ਗਈ। ਹੁਣ ਸਾਬਣ ਨਾਲ ਧੋ ਕੇ ਆਊਂ ਹੱਥ। ਤੇ ਮੈਂ ਮੇਰੇ ਹੱਥ ਕਾਲੇ ਕਾਲੇ ਹੋ ਗਏ ਪਿਆਜ਼ ਨਾਲ, ਕੁਛ ਗਾਜਰਾਂ ਜਦੋਂ ਆਪਾਂ ਛਿਲਕਾ ਲਾਉਣੇ ਆਂਗੇ ਉਹਦੇ ਨਾਲ ਕਾਲੇ ਜਿਹੇ ਹੱਥ ਹੋ ਜਾਂਦੇ ਨੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਇੱਥੇ ਥੋੜ੍ਹੀ ਚਾਹ ਡੁੱਲ ਗਈ, ਮੈਂ ਪੋਚਾ ਲਾ ਦੀ, ਤਾਂ ਵੀ ਮੈਨੂੰ ਮੱਖੀ ਤੰਗ ਕਰਨੋਂ ਨਹੀਂ ਹਟਦੀ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀਰੀ ਡਾਈਏ।